ਹਾਂਜੀ ਮੇਰਾ ਨਾਮ ਸੰਦੀਪ ਸਿੰਘ ਆ ਸਹਾਰਾ ਜਨ ਸਮਾਜ ਵਲੰਟੀਅਰ ਆ ਸਾਨੂੰ ਐਮਰਜੈਂਸੀ ਨੰਬਰ 991407427 ਤੇ ਕਾਲ ਆਈ ਸੀ ਕਿ ਬਟਿੰਡਾ ਬਰਨਾਲਾ ਰੋਡ ਉੱਚੋ ਦੇ ਹਸਪਤਾਲ ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਆ ਜਿਹਦੇ ਵਿੱਚ ਕਾਫੀ ਮੁਸ਼ਕਲ ਮਾਰੀ ਆ ਜਦ ਸਾਰਾ ਜਨ ਸਮਾਜ ਮੈਂਬਰ ਇਸ ਤੇ ਮੁੱਕੇ ਚਾਤੇ ਦੇਖਿਆ ਇਹਦੀ ਕੀ ਕਾਰ ਸੀਗੀ ਈਓਨ ਜੀ ਦਾ ਈਓਨ ਕਾਰ ਸੀਗੀ ਉਹਦੇ ਵਿੱਚ ਡੈੱਡ ਬੋਡੀ ਸੀਗੀ ਕਿ ਉਹ ਸਾਰਾ ਟੀਮ ਮੌਕੇ ਤੇ ਆ ਕੇ ਦੇਖਿਆ ਜਿਹੜੀ ਕੋ ਡੈਡ ਬਡੀ ਕਾਫੀ ਦਿਨ ਪਰਾਣੀ ਸੀਗੀ ਤੇ ਖਰਾਬ ਹੋਈ ਪਈ ਸੀਗੀ ਪੁਲਿਸ ਦੇ ਵਕਵਾ ਖੇਂਗਲਾਂ ਤੇ ਜਾਂਚ ਪਕਾਲ ਕਰ ਲਈ ਆ ਕਾਰ ਨੂੰ ਲੋਕ ਲੱਗੇ ਹੋਏ ਸੀਗਾ ਜਿਹਨੇ ਸਾਰਾ ਟੀਮ ਨੇ ਕਾਰ ਨੂੰ ਲੋਕ ਨਹੀਂ ਖੁੱਲਿਆ ਤੇ ਪੁਲਿਸ ਮੌਕੇ ਤੇ ਆ ਕੇ ਆਪਣੀ ਬੰਦੀ ਕਰ ਲਈ ਕਰਤੀ ਆ ਸਭ ਜੇੜੀ ਹੈਗੀ ਆ ਕਿ ਐਸਪੀ ਸਿਟੀ ਡੀਐਸਪੀ ਸਿਟੀ ਨੂੰ ਸੀਆਈ ਨੂੰ ਮੁੱਖ ਤੇ ਆਈ ਹੋਈ ਟੀਮਾਂ ਬਾਕੀ ਵਕਤ ਵਕਤ ਅੰਗਲਾਂ ਨੂੰ ਜਾਂਚ ਪੜਤਾਲ ਕਰ ਲਈ ਆ ਤੇ ਲੇਡੀਜ਼ ਦੇ ਕੋਲੋਂ ਇੱਕ ਪਰਸ ਤੇ ਇੱਕ ਬੈਗ ਮਿਲਿਆਗਾ ਜਿਹਦੇ ਵਿੱਚ ਕੋਈ ਵੀ ਦਸਤਾਵੇਜ਼ ਨਹੀਂ ਮਿਲੇ ਤੇ ਵੀ ਪੁਲਿਸ ਦਾਲੀ ਪੜਤਾਲ ਕਰਦੀ ਆ ਵਕਤ ਵਕਤ ਅੰਗਲਾਂ ਦਾ ਮਗਰ ਸਾਰੇ ਅੱਜ ਦੇ ਵਾਕਤ ਬਾਰੇ ਤੁਹਾਨੂੰ ਦੱਸੂਗੀ ਹਾਂ ਜੀ ਇਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਆ ਪਾਰਕਿੰਗ ਦੇ ਵਿੱਚ ਨਿਰਦੇਸ਼ ਹਸਪੀਟਲ ਦੇ ਵਿੱਚ ਖੜੀ ਆ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ ਕੱਲ ਦੀ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਗੱਡੀ ਹੈ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ ਲੋ ਵਿੱਚ ਹੈਗੀ ਹੈ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਹੈ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੇ ਹੈ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਾਸਟਵਾਰਟੀ ਹੈਗੀ ਵੀ ਇਹਦੀ ਲੇਡੀ ਦੀ ਆਈਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੱਡਬੜੀ ਇੱਥੇ ਕਿਵੇਂ ਪਹੁੰਚੀ ਕੋਈ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਉਹਨੂੰ ਜਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕਰਨਾ ਸਰ ਇਹ ਲੇਡੀ ਦੀ ਉਮਰ ਤਾਂ ਕੁਝ ਪਤਾ ਲੱਗਿਆ ਕਿੰਨੀ ਇਹ ਮੀਡਲ ਏਜ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮੀਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇ ਇਸਰੇ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਹ ਕੁੱਟਿਆ ਲੱਗਦਾ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਫੋਸਾਈ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਆ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮਾਫਸਾਈ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਸ ਤੋਂ ਪਤਾ ਲੱਗੇ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਟੇ ਵੀ ਜਾਲੀ ਪ੍ਰਤੀਤ ਹੁੰਦਾ ਹੈ ਬਾਕੀ ਜਿਹੜਾ ਹੈਗਾ ਆਰਟੀਓ ਅਫੀਸ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਇਡੈਂਟੀਫਿਕੇਸ਼ਨ ਕਰਾਈ ਜਾਵੇਗੀ ਥੈਂਕ ਯੂ